ਜਾਣਦੇ ਹੋ ਕਿ ਉਸ ਸਮੇਂ ਕੀ ਹਾਲਾਤ ਸੀ ਆਪਣੇ ਮੁਲਕ ਵਿੱਚ। ਆਪ ਜੀ ਸਾਰੇ ਜਾਣਦੇ ਹੋ ਕਿ ਉਸ ਸਮੇਂ ਕੀ ਹਾਲਾਤ ਸੀ ਆਪਣੇ ਮੁਲਕ ਵਿੱਚ। ਉਦੋਂ ਗੁਰੂ ਘਰਾਂ ਵਿੱਚ ਕਿਵੇਂ ਮਹੰਤ ਕਬਜ਼ਾ ਕਰਕੇ ਬੈਠੇ ਸੀ, ਕਿਵੇਂ
ਉਹ ਆ ਕੇ ਅਰਦਾਸ ਵੀ ਸਤਿਗੁਰਾਂ ਦੇ ਸਨਮੁਖ ਹੋਈ, ਜਾਣੇ ਅਣਜਾਣੇ ਦੀਆਂ ਭੁੱਲਾਂ ਬਖਸ਼ ਦੇਣੀਆਂ। ਤੇ ਪ੍ਰਧਾਨ ਸਾਹਿਬ ਨੇ ਵੀ ਅੱਜ ਫਰਾਖ ਦਿਲੀ ਦੇਖਦਿਆਂ ਆਪਣੇ ਦਿਲ ਦੇ ਹਿਰਦਿਆਂ ਦੇ ਵਿੱਚੋਂ ਇਹ ਸਮੁੱਚੇ ਪੰਥ ਤੋਂ ਅੱਜ ਮਾਫੀ ਵੀ ਗੁਰੂ ਅਕਾਲ ਤਖਤ ਦੇ ਸਨਮੁਖ ਹੋ ਕੇ ਮੰਗੀ ਆ। ਮੈਂ ਸਮਝਦਾ ਜਿਹੜਾ ਸਮਾਂ ਆ, ਇਹ ਬੜਾ ਭਿਆਨਕ ਚੱਲ ਰਿਹਾ, ਕਿਉਂਕਿ ਸਿੱਖ ਪੰਥ ਦੀ ਜਿਹੜੀ ਸ਼ਕਤੀ ਆ, ਇਹਨੂੰ ਖੇਰੂੰ ਖੇਰੂੰ ਕੀਤਾ ਜਾ ਰਿਹਾ ਔਰ ਉਹਦੇ ਵਿੱਚ ਕਈ ਵਾਰੀ ਸਾਡੇ ਕੁਝ ਵੀਰ ਸ਼ਾਮਲ ਹੋ ਜਾਂਦੇ। ਅੱਜ ਪ੍ਰਧਾਨ ਜੀ ਨੇ ਵੀ ਬੇਨਤੀ ਕੀਤੀ, ਮੈਂ ਵੀ ਪਹਿਲਾਂ ਬੇਨਤੀ ਕੀਤੀ ਸੀ ਕਿ ਭਰਾਵਾਂ ਦਾ ਵਖਰੇਵਾਂ ਘਰ ਵਿੱਚ ਹੋ ਸਕਦਾ, ਪਰ ਪੁਰਾਤਨ ਸਾਡੀ ਰਵਾਇਤ ਰਹੀ, ਜਿੱਲੇ ਕੋਈ ਬਾਹਰਲਾ ਹਮਲਾ ਕਰੇ, ਅਸੀਂ ਇਕੱਠੇ ਹੋ ਜਾਂਦੇ। ਅੱਜ ਸਮੁੱਚਾ ਪੰਥ ਇੱਕ ਥਾਂ ਇਕੱਤਰ ਹੋਵੇ, ਇਹ ਇੱਕ ਥਾਂ ਇਕੱਤਰ ਹੋਇਆ ਸਿੱਖ ਪੰਥ ਦੀ ਤਾਕਤ ਸ਼ਕਤੀ ਵਧੂਗੀ।